ਪਰ ਨਾਲ ਇੱਥੇ ਚੇਤਾ ਰੱਖਣ ਵਾਲੀ ਗੱਲ ਇਹ ਹੈ ਕਿ ਨੀਅਤ ਰਾਸ ਦਾ ਬਾਰ-ਬਾਰ ਜ਼ਿਕਰ ਮਹਾਰਾਜ ਨੇ ਕੀਤਾ। ਸਾਰਾ ਕੁਝ ਕਰਨਾ ਹੈ, ਧਰਮ ਦੇ ਕਰਮ ਕਰਨੇ ਨੇ, ਪਰ ਜੇ ਨੀਅਤ ਰਾਸ ਨਹੀਂ ਤੇ ਪੱਲੇ ਕੱਖ ਨਹੀਂ ਪੈਣਾ। ਜੇ ਨੀਅਤ ਰਾਸ ਹੋ ਗਈ ਤੇ ਸਾਰਾ ਕੁਝ ਹੀ ਪ੍ਰਾਪਤ ਹੋ ਜਾਏਗਾ। ਇਹ ਨੀਅਤ ਰਾਸ ਜਿਹੜਾ ਸ਼ਬਦ ਹੈ ਨਾ, ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਬਾਣੀ ਵਿੱਚ ਦੋ ਵਾਰਾਂ ਤੇ ਇੱਕ ਵਾਰ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਰਤਿਆ। ਤੇ ਬਚਨ ਆਪਾਂ ਪੜ੍ਹਦੇ ਹਾਂ ਮਾਝ ਕੀ ਵਾਰ ਦੇ ਅੰਦਰ, ਜਿੱਥੇ ਮੁਸਲਮਾਨਾਂ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੱਸਦੇ ਪਏ ਨਾ ਵੀ ਪੰਜ ਨਮਾਜ਼ਾਂ ਕਿਹੜੀਆਂ ਨੇ, ਉਹ ਤੇ ਜਿੱਥੇ ਮਹਾਰਾਜ ਨੇ ਦੱਸਿਆ ਵੀ ਸੱਚ ਤੇ ਹੱਕ ਹਲਾਲ, ਉਹ ਤੇ ਮਹਾਰਾਜ ਜੀ ਨੇ ਫਿਰ ਆਖਿਆ ਜਿਹੜੀ ਚੌਥੀ ਨਮਾਜ਼ ਹੈ ਨਾ, ਉਹ ਹਜ਼ੂਰ ਕਹਿੰਦੇ ਨੇ ਨੀਅਤ ਰਾਸ। ਜੇ ਨੀਅਤ ਰਾਸ ਨਹੀਂ ਤੇ ਨਮਾਜ਼ਾਂ ਦਾ ਕੋਈ ਮੁੱਲ ਨਹੀਂ। ਉਹਦੇ ਪਾਤਸ਼ਾਹ ਜੀ ਨੇ ਬਚਨ ਕੀਤਾ ਕਿ ਚੌਥੀ ਨੀਅਤ ਰਾਸ ਮੰਨ। ਫਿਰ ਮਹਾਰਾਜ ਜੀ ਅੱਗੇ ਇੱਕ ਥਾਂ ਤੇ ਪਹਿਲੇ ਪਾਤਸ਼ਾਹ ਜੀ ਬਚਨ ਕਰਦੇ ਨੇ, ਮਿਲਦਿਆਂ ਢਿੱਲ ਨਾ ਹੋਵਈ ਜੇ ਨੀਅਤ ਰਾਸ ਕਰੇ। ਨੀਅਤ ਰਾਸ ਹੋ ਜਾਏ ਤੇ ਰੱਬ ਤੇਰੇ ਅੰਦਰ ਬੈਠਾ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਦਾ ਬਚਨ ਹੈ। ਬਾਬਾ ਫਰੀਦ ਜੀ ਦੇ ਸ਼ਲੋਕਾਂ ਵਿੱਚ ਮਹਾਰਾਜ ਜੀ ਨੇ ਉੱਥੇ ਫਰਮਾਇਆ ਤੇ ਆਖਿਆ, ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰਿਓ, ਨਾਨਕ ਘਰ ਹੀ ਬੈਠਿਆਂ ਸਹੁ ਮਿਲੈ ਜੇ ਨੀਅਤ ਰਾਸ ਕਰੇ। ਉਹ ਤੇ ਘਰੇ ਬੈਠਿਆਂ ਮਿਲ ਜਾਏਗਾ। ਗੱਲ ਕੇਵਲ ਨੀਅਤ ਰਾਸ ਕਰਨ ਦੀ ਹੈ। ਤੇ ਇਹਦੇ ਸੰਬੰਧ ਵਿੱਚ ਮੈਂ ਇੱਕ ਆਪ ਜੀ ਨੂੰ ਸਾਖੀ ਅਰਜ਼ ਕਰਨ ਲੱਗਾ। ਬੜੇ ਵਿਦਵਾਨ ਹੋਏ ਨੇ ਡਾਕਟਰ ਜਸਵੰਤ ਸਿੰਘ ਜੀ ਨੇਕੀ, ਜੋ ਪੀ ਜੀ ਆਈ ਚੰਡੀਗੜ੍ਹ ਦੇ ਡਾਇਰੈਕਟਰ ਹੋਏ ਨੇ। ਉਹਨਾਂ ਨੇ ਕਿਹਾ, ਮੈਂ ਛੋਟਾ ਜਿਹਾ ਸਾਂ ਬਚਪਨ ਦੇ ਵਿੱਚ ਤੇ ਮੈਨੂੰ ਇੱਕ ਰੁਪਈਆ ਲੱਭਾ ਤੇ ਇੱਕ ਰੁਪਈਆ ਉਦੋਂ ਬੜੀ ਕੀਮਤ ਸੀ। ਇਹ ਉੱਨੀ ਸੌ ਕੋਈ ਛੱਤੀ ਸੈਂਤੀ ਦੀ ਗੱਲ ਹੈ, ਬੜੀ ਕੀਮਤ ਸੀ ਇੱਕ ਰੁਪਈਏ ਦੀ। ਕਹਿਣ ਲੱਗੇ ਮੈਂ ਚੁੱਕ ਕੇ ਜੇਬ 'ਚ ਪਾ ਲਿਆ, ਦੁਕਾਨ ਤੇ ਚਲਾਉਣ ਗਿਆ, ਦੁਕਾਨ ਵਾਲੇ ਨੇ ਉਸ ਵੇਲੇ ਮੋੜ ਦਿੱਤਾ। ਕਹਿਣ ਲੱਗਾ ਇਹ ਰੁਪਈਆ ਨਹੀਂ ਚੱਲਣਾ, ਇਹ ਖੋਟਾ। ਮਨ ਨੂੰ ਦੁੱਖ ਬੜਾ ਲੱਗਾ ਵੀ ਇੱਕ ਰੁਪਈਆ ਲੱਭਣ ਦਾ ਚਾਅ ਸੀ, ਸਾਰਾ ਹੀ ਲਹਿ ਗਿਆ, ਆਖਿਰ ਰੁਪਈਆ ਖੋਟਾ। ਚਲੋ ਸਾਂਭ ਲਿਆ। ਜਦੋਂ ਕੱਪੜੇ ਲਾਹੁਣੇ ਤੇ ਉਹ ਕੱਢ ਲੈਣਾ ਜੇਬ ਵਿੱਚੋਂ ਤੇ ਜਿਹੜਾ ਕੱਪੜਾ ਪਾਉਣਾ ਉਹਦੀ ਜੇਬ 'ਚ ਪਾ ਲੈਣਾ। ਕਈ ਦਿਨਾਂ ਤੱਕ ਇੱਦਾਂ ਹੀ ਉਹ ਇੱਕ ਰੁਪਈਆ ਜੇਬਾਂ 'ਚ ਸੰਭਾਲੀ ਗਏ। ਇੱਕ ਦਿਨ ਸਕੂਲੋਂ ਮੁੜ ਕੇ ਆਉਂਦੇ ਸੀ ਤੇ ਰਾਹ ਵਿੱਚ ਇੱਕ ਫਕੀਰ ਨੇ ਘੇਰ ਲਿਆ। ਉਹ ਕਹਿੰਦਾ, ਪੁੱਤਰਾ ਮੈਨੂੰ ਰੋਟੀ ਖਵਾ। ਆਖਣ ਲੱਗੇ, ਬਾਬਾ ਮੇਰੇ ਕੋਲ ਤੈਨੂੰ ਰੋਟੀ ਖਵਾਉਣ ਲਈ ਕੋਈ ਪੈਸਾ ਨਹੀਂ। ਤੇ ਮੁਸਕਰਾ ਕੇ ਕਹਿਣ ਲੱਗਾ ਫਕੀਰ, ਤੇਰੀ ਜੇਬ ਦੇ ਵਿੱਚ ਇੱਕ ਰੁਪਈਆ ਹੈ। ਮਨ ਬੜਾ ਹੈਰਾਨ ਹੋਇਆ ਵੀ ਇਹਨੇ ਵੇਖ ਲਿਆ, ਇਹਨੂੰ ਅੰਦਾਜ਼ਾ ਲੱਗ ਗਿਆ। ਕਹਿਣ ਲੱਗੇ, ਹਾਂ ਬਾਬਾ ਇੱਕ ਰੁਪਈਆ ਹੈਗਾ, ਪਰ ਤੇਰੀ ਜਾਣਕਾਰੀ ਅਧੂਰੀ ਹੈ, ਉਹ ਇੱਕ ਰੁਪਈਆ ਖੋਟਾ ਹੈ, ਉਹ ਨਹੀਂ ਚੱਲਦਾ। ਤੇ ਫਕੀਰ ਅੱਗੋਂ ਕਹਿਣ ਲੱਗਾ, ਜੇ ਨੀਤ ਰਾਸ ਹੋਵੇ ਤੇ ਖੋਟੇ ਵੀ ਚੱਲ ਜਾਂਦੇ।
ਮਨ ਬੜਾ ਹੈਰਾਨ ਹੋਇਆ। ਕੋਲ ਤੰਦੂਰ ਵਾਲਾ ਸੀ, ਉਹਦੇ ਕੋਲ ਜਾ ਕੇ ਰੁਪਈਆ ਕੱਢ ਕੇ ਫੜਾਇਆ। ਉਹਨੇ ਵੇਖਿਆ ਗਹੁ ਨਾਲ, ਇਹ ਨਹੀਂ ਵੀ ਭੁਲੇਖਾ ਪੈ ਗਿਆ, ਵੇਖਿਆ ਗਹੁ ਨਾਲ, ਪਤਾ ਨਹੀਂ ਮਨ ਵਿੱਚ ਕੀ ਵਸਿਆ। ਉਹ ਰੁਪਈਆ ਗੱਲੇ 'ਚ ਸੁੱਟਿਆ ਤੇ ਸਵਾਲ ਕਰਕੇ ਅੱਗੋਂ ਪੁੱਛਦਾ ਉਂਗਲ ਕਰਕੇ ਵੀ ਹਾਂ ਦੱਸ ਕੀ ਚਾਹੀਦਾ? ਆਖਣ ਲੱਗੇ ਅੱਠਾਂ ਆਨਿਆਂ ਦਾ ਬਾਬੇ ਨੂੰ ਜੋ ਕਹਿੰਦਾ ਇਹਨੂੰ ਛਕਾ ਦੇ ਤੇ ਬਾਕੀ ਅੱਠ ਆਨੇ ਮੇਰੇ ਮੋੜ ਦੇ। ਉਹ ਇਦਾਂ ਹੀ ਹੋਇਆ ਜੀ, ਅੱਠ ਆਨੇ ਉਹਨੇ ਮੋੜ ਦਿੱਤੇ ਤੇ ਬਾਬੇ ਨੂੰ ਰੋਟੀ ਖਵਾ ਦਿੱਤੀ। ਜਦੋਂ ਤੁਰਨ ਲੱਗੇ ਸਰਦਾਰ ਜਸਵੰਤ ਸਿੰਘ ਨੇਕੀ ਸਾਹਿਬ, ਡਾਕਟਰ ਸਾਹਿਬ, ਜਦੋਂ ਤੁਰਨ ਲੱਗਾ ਉਹ ਨਿੱਕਾ ਜਿਹਾ ਬਾਲਕ, ਤੇ ਬਾਬਾ ਮੁਸਕਰਾ ਕੇ ਵੇਖ ਕੇ ਕਹਿੰਦਾ, ਪੁੱਤਰਾ ਜੇ ਨੀਅਤ ਰਾਸ ਹੋਵੇ ਤੇ ਖੋਟੇ ਸਿੱਕੇ ਵੀ ਚੱਲ ਜਾਂਦੇ ਨੇ, ਜੇ ਨੀਅਤ ਰਾਸ ਹੋਵੇ ਤੇ ਖੋਟੇ ਬੰਦੇ ਵੀ ਚੱਲ ਜਾਂਦੇ ਨੇ। ਤੇ ਪਾਵਨ ਬਚਨ ਹੈ ਨਾ ਬਾਣੀ ਦਾ, ਸਤਿਗੁਰ ਖੋਟੇ ਹੋਂ ਖਰੇ ਕਰੇ ਸ਼ਬਦ ਸਵਾਰਨ ਹਾਰ। ਗੱਲ ਸਾਰੀ ਪਿਆਰਿਓ ਨੀਅਤ ਰਾਸ ਦੀ ਹੈ। ਜਿੱਦਣ ਨੀਅਤ ਰਾਸ ਹੋ ਗਈ, ਉਦਣ ਬਾਣੀ ਪੜ੍ਹੀ, ਉਦਣ ਸੇਵਾ ਕੀਤੀ, ਸਿਮਰਨ ਕੀਤਾ, ਉਦਣ ਨਿੱਕੀ ਤੋਂ ਨਿੱਕੀ ਘਾਲਣਾ ਵੀ ਪ੍ਰਵਾਨ ਚੜ ਜਾਣੀ। ਤੇ ਜੇ ਨੀਅਤ ਰਾਸ ਨਾ ਹੋਈ, ਜੇ ਨੀਅਤ ਵਿੱਚ ਖੋਟ ਹੋਈ, ਤੇ ਵੱਡੇ ਤੋਂ ਵੱਡੇ ਕੀਤੇ ਦਾਨ ਪੁੰਨ ਵੀ ਐਵੇਂ ਭੰਗ ਦੇ ਪਹਾੜੇ ਹੀ ਚਲੇ ਜਾਣੇ ਹਨ।